ਭਰਾਵਾ ਮਾਰਕ ਜੋਕ, ਚਲਾ ਦੇ ਇੰਸਟਾਗ੍ਰਾਮ, ਚਲਾ ਦੇ ਫੇਸਬੁੱਕ, ਉਹ ਸਾਡੇ ਕੋਲ ਨਹੀਂ ਰਿਹਾ ਜਾਂਦਾ ਓਏ, ਨਹੀਂ ਰਿਹਾ ਜਾਂਦਾ। ਉਹ ਭਰਾਵਾ ਡੈਨੀ ਮਾਰਕਰ ਸੋਰ, ਤੇਰੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆ ਭਰਾਵਾ, ਚਲਾ ਦੇ ਇੰਸਟਾਗ੍ਰਾਮ, ਚਲਾ ਦੇ ਫੇਸਬੁੱਕ। ਲੋਕਾਂ ਦੇ ਮੈਨੂੰ ਲੱਖਾਂ ਹੀ ਫੋਨ ਆ ਗਏ ਆ, ਚਲਾ ਦੇ। ਹਾਏ, ਉਹ ਚੱਕਰ ਆਉਣ ਲੱਗ ਪਿਆ ਓਏ, ਉਹ ਮੈਨੂੰ ਬਚਾ ਲਓ ਓਏ। ਉਹ ਇੰਸਟਾਗ੍ਰਾਮ ਬੰਦ ਹੋ ਗਿਆ ਓਏ, ਉਹ ਫੇਸਬੁੱਕ ਬੰਦ ਹੋ ਗਈ ਓਏ ਰੱਬਾ, ਚਲਾ ਦੇ। ਹਾਏ ਓ ਲੋਕੋ, ਕੀ ਹੋ ਗਿਆ ਓਏ? ਇੰਸਟਾਗ੍ਰਾਮ, ਫੇਸਬੁੱਕ ਬੰਦ ਹੋ ਗਿਆ। ਮੈਂ ਬੇਨਤੀ ਕਰਦਾ ਭਰਾਵਾ, ਚਲਾ ਦਿਓ ਫੇਸਬੁੱਕ ਔਰ ਚਲਾ ਦਿਓ ਇੰਸਟਾਗ੍ਰਾਮ, ਨਾ ਕਰੋ, ਮੈਂ ਤੇ ਪਾਣੀ ਵੀ ਨਹੀਂ ਪੀਤਾ। ਹਾਏ, ਮੇਰੇ ਦਿਲ ਨੂੰ ਪਤਾ ਨਹੀਂ ਕੀ ਹੋਣ ਡਿਆ ਈ ਓਏ। ਓਏ, ਓ ਭਰਾਵਾ ਜੌਨ ਫਰਨਾਂਡਸ, ਚਲਾ ਦੇ ਭਰਾਵਾ ਇੰਸਟਾਗ੍ਰਾਮ। ਜਿਲ ਮਾਰਕੀਟ, ਜਿਲ ਮਾਰਕੀਟ, ਪਤਾ ਨਹੀਂ ਕਿਹੜਾ ਮਾਰਕੀਟ ਹੈ, ਉਹਨੂੰ ਕਿਸ ਬੇਨਤੀ ਕਰਨਾ ਚਾਹੁੰਦਾ ਭਰਾਵਾ, ਇੰਸਟਾਗ੍ਰਾਮ ਚਲਾ ਦੇ ਓਏ, ਦੁਖੀ ਹੋ ਗਏ ਆ ਓਏ, ਦੁਖੀ ਹੋ ਗਏ ਆ। ਮੇਰੇ ਪਿਓਆ, ਮੇਰੇ ਹੱਥ ਜੁੜਾ ਲਾ, ਮੈਂ ਤੈਨੂੰ ਦੱਸਣਾ ਚਾਹੁੰਦਾ, ਤੇਰਾ ਮੈਂ ਬਹੁਤ ਧੰਨਵਾਦ ਕਰਦਾ। ਇੰਸਟਾਗ੍ਰਾਮ ਤੇ ਫੇਸਬੁੱਕ ਚਲਾ ਦਿਓ ਭਰਾਵਾ, ਨਹੀਂ ਤੇ ਸਾਡਾ ਕੀ ਬਣੂਗਾ? ਹਾਏ, ਉਹ ਚੱਕਰ ਆਉਣ ਲੱਗ ਪਿਆ ਓਏ, ਉਹ ਮੈਨੂੰ ਬਚਾ ਲਓ ਓਏ। ਉਹ ਇੰਸਟਾਗ੍ਰਾਮ ਬੰਦ ਹੋ ਗਿਆ ਓਏ, ਉਹ ਫੇਸਬੁੱਕ ਬੰਦ ਹੋ ਗਈ ਓਏ ਰੱਬਾ, ਚਲਾ ਦੇ, ਚਲਾ ਦਿਓ ਭਰਾਵਾ ਫੇਸਬੁੱਕ ਤੇ ਇੰਸਟਾਗ੍ਰਾਮ, ਸਾਡੀਆਂ ਸਟੋਰੀਆਂ ਰੁਕੀਆਂ ਪਈਆਂ, ਸਾਨੂੰ ਬਰਦਾਸ਼ਤ ਨਹੀਂ ਹੁੰਦਾ। ਮੈਂ ਬੇਨਤੀ ਕਰਨਾ ਸਾਰਿਆਂ ਨੂੰ, ਚਲਾ ਦਿਓ ਭਰਾਵਾ, ਚਲਾ ਦਿਓ। ਭਰਾਵਾ ਮਾਰਕ ਜੋਕ, ਚਲਾ ਦੇ ਇੰਸਟਾਗ੍ਰਾਮ, ਚਲਾ ਦੇ ਫੇਸਬੁੱਕ, ਉਹ ਸਾਡੇ ਕੋਲ ਨਹੀਂ ਰਿਹਾ ਜਾਂਦਾ ਓਏ, ਨਹੀਂ ਰਿਹਾ ਜਾਂਦਾ, ਕੀ ਕਰੀਏ? ਚਲਾ ਦੇ ਭਰਾਵਾ, ਚਲਾ ਦੇ ਤੂੰ, ਚਲਾ ਦੇ। ਹਾਏ ਫੇਸਬੁੱਕ, ਹਾਏ ਇੰਸਟਾਗ੍ਰਾਮ, ਪਰਮਾਤਮਾ ਨਾ ਬੰਦ ਕਰੀਂ। ਕਈਆਂ ਦੇ ਕਾਰੋਬਾਰ ਬੰਦ ਹੋਏ ਨੇ, ਸਾਡੇ ਤੇ ਫਾਲੋਅਰ ਵੀ ਬੜੇ ਆ। ਉਹ ਭਰਾਵਾ ਡੈਨੀ ਮਾਰਕਰ ਸੋਰ, ਤੇਰੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆ ਭਰਾਵਾ, ਚਲਾ ਦੇ ਇੰਸਟਾਗ੍ਰਾਮ, ਚਲਾ ਦੇ ਫੇਸਬੁੱਕ। ਲੋਕਾਂ ਦੇ ਮੈਨੂੰ ਲੱਖਾਂ ਹੀ ਫੋਨ ਆ ਗਏ ਆ, ਚਲਾ ਦੇ। ਉਹ ਭਰਾਵਾ ਚਲਾ ਦੇ। ਡੈਨੀ ਮਾਰਕਰ ਦੇ ਅੱਗੇ ਆਪਾਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ, ਭਰਾਵਾ ਤੂੰ ਇੰਡੀਆ ਚ ਆ, ਅਸੀਂ ਤਾਂ ਸਵਾਗਤ ਕਰਦੇ ਆ। ਤੂੰ ਵਿਆਹ ਦੇ ਵਿੱਚ ਆ, ਲੱਡੂ ਖਾ, ਜਲੇਬੀਆਂ ਖਾ, ਜੋ ਖਾਣਾ ਖਾ, ਪਰ ਸਾਡਾ ਇੰਸਟਾਗ੍ਰਾਮ, ਸਾਡਾ ਫੇਸਬੁੱਕ ਤੂੰ ਨਾ ਬੰਦ ਕਰ। ਤੈਨੂੰ ਰੱਬ ਦਾ ਵਾਸਤਾ ਈ, ਤੈਨੂੰ ਨੀਟੂ ਸ਼ਟਰਾਂ ਵਾਲੇ ਦਾ ਵਾਸਤਾ, ਜੇ ਕਹੂੰਗਾ ਇੱਕ ਸ਼ਟਰ ਹੋਰ ਲਵਾ ਦੂੰਗਾ ਮੈਂ। ਉਹ ਭਰਾਵਾ ਕੀ ਕਰੀਏ?
ਡੈਨੀਮਾਰਕ ਭਾਜੀ ਨੂੰ ਬੇਨਤੀ ਆ, ਡੈਨੀਮਾਰਕ ਭਾਜੀ, ਸਾਡਾ ਇੰਸਟਾਗ੍ਰਾਮ, ਸਾਡਾ ਫੇਸਬੁੱਕ ਨਾ ਬੰਦ ਕੀਤਾ ਜਾਏ, ਨਹੀਂ ਤਾਂ ਅਸੀਂ ਘਰੋਂ ਬੇਘਰ ਹੋ ਜਾਵਾਂਗੇ। ਮੇਰੀ ਵਹੁਟੀ ਮੈਨੂੰ ਘਰੋਂ ਬਾਹਰ ਕੱਢ ਦੇਗੀ। ਉਹ ਮੇਰੇ ਛੋਟੇ ਛੋਟੇ ਬੱਚੇ ਜਿਹੜੇ ਆ, ਉਹ ਵੀ ਮੈਨੂੰ ਧੱਕਾ ਦੇ ਦੋਗੇ ਜੇ ਇੰਸਟਾਗ੍ਰਾਮ ਬੰਦ ਹੋ ਗਿਆ। ਭਾਜੀ ਡੈਨੀਮਾਰਕ ਜੀ, ਇਸ ਕਰਕੇ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਇੰਸਟਾਗ੍ਰਾਮ ਤੇ ਫੇਸਬੁੱਕ ਨਾ ਬੰਦ ਕਰਿਓ। ਸਾਡਾ ਰੋਟੀ ਪਾਣੀ ਬੰਦ ਹੋ ਜਾਣਾ, ਅਸੀਂ ਰੋਟੀ ਨਹੀਂ ਖਾਣੀ ਉਨੀ ਦੇਰ ਜਦ ਤੱਕ ਤੁਸੀਂ ਫੇਸਬੁੱਕ ਤੇ ਇੰਸਟਾਗ੍ਰਾਮ ਨਹੀਂ ਚਲਾਓਗੇ।
ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ, ਨਸ਼ਾ ਛਡਾਉਣ ਚ ਮਾਹਿਰ
ਵੈਦ ਬਲਵਿੰਦਰ ਸਿੰਘ ਲੋਮਿਸ਼।
98838 77000।
ਬਿਨਾਂ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋਏ, ਬਿਨਾਂ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ। ਸ਼ਰਾਬ, ਹੈਰੋਇਨ, ਸਮੈਕ, ਅਫੀਮ, ਗਾਂਜਾ, ਚਿੱਟਾ, ਭੁੱਕੀ, ਟੀਕੇ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ। ਸਾਡੀ ਦਵਾਈ 100% ਆਯੁਰਵੈਦਿਕ ਹੈ, ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਦੇਸ਼ ਵਿਦੇਸ਼ 'ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ।
ਪਤਾ: ਲੋਮਿਸ਼ ਰਿਸ਼ੀ ਹਰਬਲ ਟ੍ਰੀਟਮੈਂਟ, ਪਟਿਆਲਾ ਰੋਡ, ਚੰਨੋ, ਸੰਗਰੂਰ।
98838 77000।